ਚਾਹੇ ਗੱਲ ਕਰ ਲਓ ਤੁਸੀਂ, ਕਿਸੇ ਵਿਸ਼ੇ ਤੇ ਮੇਰੇ ਨਾਲ ਗੱਲ ਕਰੋ, ਮੈਂ ਕਹਿੰਦਾ ਵੀ ਜਾਂ ਰੈਵਨਿਊ ਦੀ ਗੱਲ ਕਰ ਲਓ, ਆ ਗੈਂਗਸਟਰਵਾਦ ਦੀ ਗੱਲ ਕਰ ਲਓ, ਨਹੀਂ।
ਭ੍ਰਿਸ਼ਟਾਚਾਰ ਹਟ ਗਿਆ? ਨਹੀਂ?
ਭ੍ਰਿਸ਼ਟਾਚਾਰ ਕਰੀਬ ਕਰੀਬ ਮੇਰੇ ਹਿਸਾਬ ਨਾਲ, ਜੇ ਤੁਸੀਂ ਮੇਰੀ ਸੋਚ ਦੇ ਮੁਤਾਬਕ, ਭ੍ਰਿਸ਼ਟਾਚਾਰ ਪਿਛਲੀਆਂ ਸਰਕਾਰਾਂ ਨਾਲੋਂ ਦੁੱਗਣਾ ਜਾਂ ਤਿੱਗਣਾ ਹੋ ਗਿਆ।
ਓ ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ।
ਕਿਉਂਕਿ ਜਿੰਨਾ ਤੁਸੀਂ ਉੱਪਰੋਂ ਟਾਈਟ ਕਰ ਦੋਗੇ।
ਤੁਹਾਡਾ ਐਸਟੀਮੇਟ ਹੈ?
ਨਹੀਂ, ਮੇਰਾ ਐਸਟੀਮੇਟ ਨਹੀਂ, ਮੇਰਾ ਯਕੀਨ ਆ।
ਹੂੰ ਹੂੰ
ਮੇਰੇ ਕੋਲ ਲੋਕ ਦੱਸਦੇ ਨੇ ਆ ਕੇ।
ਹੂੰ ਹੂੰ ਹੂੰ
ਜਿੰਨਾ ਤੁਸੀਂ ਜਿਹੜੀ ਚੀਜ਼ ਨੂੰ ਟਾਈਟ ਕਰੋਗੇ, ਜਿੰਨਾ ਚਿਰ ਉਹਨੂੰ ਜਿਹਨੂੰ ਸਖਤੀ ਕਰੋਗੇ, ਤਾਂ ਉਹ ਸਖਤੀ ਦੇ ਪੈਸੇ ਵੱਧ ਜਾਂਦੇ ਹੁੰਦੇ ਨੇ, ਘਟਦੇ ਨਹੀਂ ਹੈਗੇ, ਕਿਉਂਕਿ ਉਹਦੇ ਵਿੱਚ ਉਹਨਾਂ ਦਾ ਹਿੱਸਾ ਨਾਲ ਚੱਲ ਜਾਂਦਾ।
ਹੂੰ ਹੂੰ ਹੂੰ
ਉਹਨਾਂ ਨੂੰ ਦੇਣ ਚਾਹੇ ਨਾ ਦੇਣ, ਚਾਹੇ ਉਹ ਲੈਣ ਚਾਹੇ ਨਾ ਲੈਣ, ਇਮਾਨਦਾਰ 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 ਉਹ ਇਮਾਨਦਾਰ ਨੇ, ਮੈਨੂੰ ਕੋਈ ਸ਼ੱਕ ਨਹੀਂ ਹੈਗਾ।
ਅੱਛਾ, ਤੁਸੀਂ ਤਾਂ ਦਿੱਲੀ ਦੇ ਨੇਤਾਵਾਂ ਬਾਰੇ ਵੀ ਜਾਣਦੇ ਹੋ, ਬੀਜੇਪੀ ਦੀ ਸੋਚ ਬਾਰੇ ਵੀ ਸਾਰਾ ਕੁਝ ਜਾਣਦੇ ਹੋ। ਕੀ ਨਰਿੰਦਰ ਮੋਦੀ ਪੰਜਾਬ ਨੂੰ ਕੁਝ ਦੇ ਰਹੇ ਨੇ ਹੁਣ ਇਸ ਵੇਲੇ? ਨਹੀਂ?
ਨਹੀਂ ਨਹੀਂ ਨਹੀਂ, ਨਰਿੰਦਰ ਜੇ ਬੀਜੇਪੀ ਹੈ, ਬੀਜੇਪੀ ਦੀ ਜਿਹੜੀ ਰਾਜਨੀਤੀ ਆ, ਇਹ ਵੀ ਪ੍ਰੈਸ ਕਰਦੀ ਆ। ਇਹ ਵੀ ਜਿਵੇਂ ਫੁੱਟਬਾਲ ਦੇ ਵਿੱਚ ਜ਼ਿਆਦਾ ਹਵਾ ਭਰ ਦੋਗੇ ਨਾ, ਉਹ ਫਟ ਜਾਂਦੀ ਹੁੰਦੀ ਹੈ।
ਹਾਂ ਹਾਂ ਹਾਂ
ਪਰ ਮੇਰੇ ਹਿਸਾਬ ਨਾਲ ਜਿਹੜਾ ਪ੍ਰਚਾਰ ਨੇੜੇ ਆ ਕੇ ਕਰਦਾ, ਜਾਂ ਈਡੀ ਦਾ ਜਾਂ ਕਿਸੇ ਵੀ ਏਜੰਸੀ ਦਾ ਕਿਸੇ ਦੇ ਖਿਲਾਫ, ਪੰਜਾਬ ਦੀ ਏਜੰਸੀ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ, ਇਹ ਵਿਜੀਲੈਂਸ ਨੂੰ ਵਰਤ ਰਹੇ ਨੇ, ਉਹ ਈਡੀ ਨੂੰ ਵਰਤ ਰਹੇ ਨੇ, ਕਿਉਂਕਿ ਉਹਨਾਂ ਕੋਲ ਪਾਵਰਾਂ ਵੱਧ ਨੇ।
ਹੂੰ ਹੂੰ
ਇਸ ਕਰਕੇ ਜਾਂ ਤੁਸੀਂ ਆਪਣੀ ਨਿੱਜੀ ਦੋਸਤੀ ਤੇ ਨਿੱਜੀ ਆਪਣੇ ਨਿੱਜੀ ਰੰਜਿਸ਼ ਕੱਢਣ ਵਾਸਤੇ ਆਪਣੇ ਵਿਰੋਧੀਆਂ ਨੂੰ ਦਬਾਓਗੇ, ਤਾਂ ਉਹਦੇ ਵਿੱਚ ਮੈਂ ਨਹੀਂ ਚਾਹੁੰਦਾ ਵੀ ਕਿਸੇ ਏਜੰਸੀ ਨੂੰ ਵਰਤਿਆ ਜਾਵੇ। ਪਰ ਮੈਂ ਏਜੰਸੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਤੋਂ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਦਾ ਕੋਈ ਉਹ ਨਹੀਂ ਹੈਗਾ। ਤੁਸੀਂ ਘੱਟੋ ਘੱਟ ਤੁਸੀਂ 35 ਸਾਲ ਵਾਲੇ ਹੋ, ਅਸੀਂ ਤਾਂ 5 ਸਾਲ ਵਾਲੇ ਹਾਂ। ਪੋਲੀਟੀਕਲ ਬੰਦਾ ਤਾਂ 5 ਸਾਲ ਵਾਸਤੇ ਹੁੰਦਾ ਜ਼ਿਆਦਾ ਤੋਂ ਜ਼ਿਆਦਾ। ਪਰ ਜਿਹੜੇ ਅੱਜ ਸਰਕਾਰੀ ਨੌਕਰ ਲੱਗ ਜਾਣ, ਚਾਹੇ ਉਹ ਆਈਏਐਸ ਲੱਗ ਜਾਵੇ, ਚਾਹੇ ਆਈਪੀਐਸ ਹੋ ਜਾਵੇ, ਚਾਹੇ ਪੀਪੀਐਸ ਹੋ ਜਾਵੇ, ਚਾਹੇ ਪੀਸੀਐਸ ਹੋ ਜਾਵੇ, ਚਾਹੇ ਮੁਲਾਜ਼ਮ ਹੋ ਜਾਵੇ, ਸਿਪਾਹੀ ਹੋ ਜਾਵੇ, ਚਾਹੇ ਕਲਰਕ ਹੋ ਜਾਵੇ, ਉਹ 35 ਸਾਲ ਘੱਟੋ ਘੱਟ ਉਹਦੀ ਸਰਵਿਸ ਹੈ। ਘੱਟੋ ਘੱਟ ਉਹ ਆਪਣੀ ਜ਼ਮੀਰ ਨੂੰ ਮਾਰ ਕੇ, ਆਪਣੀ ਆਤਮਾ ਨੂੰ ਮਾਰ ਕੇ ਕਿਸੇ ਨਾਲ ਧੱਕਾ ਨਾ ਕਰੇ। ਮੈਂ ਇਹ ਗੱਲ ਕਰਦਾ ਕਿਉਂਕਿ ਇਹਦੇ ਵਿੱਚ ਕੀ ਆ, ਤੁਸੀਂ ਕਦੇ ਆਪਣੇ ਧਿਆਨ ਨਾਲ, ਮੈਂ ਉਹ ਅਫਸਰਾਂ ਨੂੰ ਬੇਨਤੀ ਕਰਦਾ, ਮੈਂ ਉਹ ਪੋਲੀਟੀਕਲ ਲੀਡਰਾਂ ਨੂੰ ਬੇਨਤੀ ਕਰਦਾ, ਕਦੇ ਖਾਲੀ ਯਾਨੀ ਇੱਥੇ ਬਹਿ ਕੇ ਜਦ ਤੁਸੀਂ ਇਕੱਲੇ ਬਹਿੰਦੇ ਹੁੰਦੇ ਆ ਤਾਂ ਆਸਮਾਨ ਤੱਕ ਉੱਪਰ ਤੱਕ ਦੇਖੋ, ਤੁਹਾਨੂੰ ਸਭ ਕੁਝ ਖਾਲੀ ਨਜ਼ਰ ਆਊਗਾ, ਖਾਲੀ ਨਜ਼ਰ ਆਊਗਾ।
ਬਾਜੀ ਹੂੰ ਹੂੰ ਹੂੰ
ਇਹ ਚੀਜ਼ ਸੋਚ ਕੇ ਉਹਨਾਂ ਨੂੰ ਕਰਨੀ ਚਾਹੀਦੀ ਹੈ ਵੀ ਕੁਛ ਨਹੀਂ ਹੈਗਾ ਇੱਥੇ। ਆਖਰ ਨੂੰ ਜਿਨ੍ਹਾਂ ਲੋਕਾਂ ਵਾਸਤੇ ਆਪਾਂ ਕੰਮ ਕਰਦੇ ਹਾਂ, ਜਿਨ੍ਹਾਂ ਲੋਕਾਂ ਵਾਸਤੇ ਆਪਾਂ ਪੈਸਾ ਇਕੱਠਾ ਕਰਦੇ ਹਾਂ, ਜਿਹਦੇ ਵਿੱਚ ਧਨ ਦੌਲਤ ਇਕੱਠੇ ਕਰਦੇ ਹਾਂ, ਉਹ ਪਰਿਵਾਰ ਵਾਲੇ ਵੀ ਤੁਹਾਨੂੰ ਘੰਟਾ ਨਹੀਂ ਰੱਖਦੇ।
ਹੂੰ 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 ਹੂੰ
ਬੰਦੇ ਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ।